ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਢੁੱਡੀਕੇ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਲਈ ਚਾਰ ਐਨੀਮਲ ਲੈ ਕੇ ਆਏ ਆ ਜੀ। ਦੋ ਤਾਂ ਬਿਲਕੁਲ ਸੂਏ ਸਵਾਏ ਆ ਜੀ ਤੇ ਦੋ ਗੱਭਣ ਆ। ਚਾਰੇ ਦੇ ਚਾਰੇ ਜੀ ਡਾਇਮੰਡ ਪੀਸ ਹੀ ਹੈ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਦੇ ਆ ਜੀ। ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹੂਗਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਰਾਜਾ, ਪਿੰਡ ਢੁੱਡੀਕੇ, ਜ਼ਿਲ੍ਹਾ ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ?
8195096573।
ਠੀਕ ਆ ਬਾਈ, ਅੱਜ ਦੀ ਵੀਡੀਓ 'ਚ ਚਾਰ ਨਗ ਆ ਜੀ?
ਚਾਰ ਆ ਵੀਰੇ।
ਇੱਕ ਨੰਬਰ ਬਾਈ HF ਤੋਂ ਸ਼ੁਰੂ ਕਰ ਲਾ। ਸੂਆ ਕਿੰਨਵਾਂ ਸੂਈ ਹੈ?
ਇਹ ਸੂਆ ਵੀਰੇ ਦੂਜਾ ਸੂਈ ਆ।
ਕਦੋਂ ਸੂਈ ਹੈ ਜੀ?
ਇਹ ਰਾਤ ਸੂਈ ਵੀਰੇ 12 ਕੁ ਵਜੇ।
ਬੱਚਾ ਕੀ ਦਿੱਤਾ?
ਬੱਚਾ ਵੱਛਾ ਦੇ ਗਈ ਵੀਰੇ।
ਜੇਰ ਡਨ ਆ ਜੀ?
ਜੇਰ ਡਨ ਆ।
ਠੀਕ ਆ ਬਾਈ, ਪਹਿਲੀ ਚਵਾਈ ਤੇ ਕਿੰਨਾ ਬੋਲਾ ਕੱਢ ਲਿਆ?
ਵੀਡੀਓ ਇਹਦਾ ਵੀਰੇ ਤੜਕੇ ਕੱਢਿਆ 3 ਕਿਲੋ।
3 ਕਿਲੋ।
ਹਾਂ, ਜੇਰ ਤੋਂ ਬਾਅਦ।
ਥਣਾਂ ਦੀ ਓਕੇ ਆ ਜੀ?
ਥੋੜਾ ਜਿਹਾ ਧਾਰਾਂ ਹੀ ਮਾਰਦੇ ਹਾਂ ਆਪਾਂ ਕਿਤੇ।
ਲਓ ਜੀ, ਧਾਰਾਂ ਹੀ ਬਾਈ ਕਹਿੰਦਾ ਮਾਰ ਦਿੰਦੇ। ਚਵਾਈ ਦੀ ਜਮਾ ਇੱਕ ਨੰਬਰ ਆ ਜੀ, ਦੇਖ ਸਕਦੇ ਹੋ। ਬਸ ਵੀਰੇ ਬਸ। ਆ ਵੈਸੇ ਹੀ ਆ ਮਗਰ ਮਾੜੀ ਜੀ ਬੁੱਬੀ ਜੀ।
ਇਹਦਾ ਬਾਈ ਹੈ ਨਹੀਂ, ਮੂੰਹ ਵੀ ਹੈ ਨਹੀਂ ਗਾ।
ਮੂੰਹ ਵੀ ਹੈ ਨਹੀਂ, ਬਾਕੀ ਸਾਈਜ਼ ਵੀ ਹੈ ਨਹੀਂ, ਇਹ ਤਾਂ ਬੇਮਲੂਮੀ ਜੀ ਹੈ ਜੀ।
ਲੈ, ਕੋਈ ਚੱਕਰ ਵਾਲੀ ਗੱਲ ਨਹੀਂ, ਠੰਡੀ ਸੀਲ ਦਾ।
ਬਾਕੀ ਥਣਾਂ ਦੇ ਸਾਈਜ਼ ਪੂਰੇ ਸੋਹਣੇ ਆ, ਸੋਹਣਾ ਗੁਲਾਬੀ ਥਣ ਆ, ਕੱਲਾ ਕੱਲਾ ਨਿਖੜ।
ਠੰਡੀ ਸੀਲ ਦਾ ਕੋਈ ਅੰਤ ਨਹੀਂ।
ਮੈਂ ਕਿੰਨਾ ਕੁ ਪਾਜੂ ਬਈ ਦੁੱਧ?
ਦੁੱਧ ਵੀਰੇ ਪਲੂਣ ਦਿੱਤਾ 13-14 ਕਿਲੋ।
ਠੀਕ ਆ ਜੀ, ਜਾਊ 14-15 ਤੱਕ ਦੀ।
15 ਕਿਲੋ ਦੇਣਾ ਚਾਹੀਦਾ ਬੰਦਾ ਸੇਵਾ ਵਾਲਾ ਹੋਇਆ ਯਾਰ।
ਸਹੀ ਗੱਲ ਹੈ ਜੀ।
ਬਾਹਲਾ ਤਾਂ ਕਹਿੰਦੇ ਨੇ 15 ਕਿਲੋ, ਕੋਈ ਬਾਹਲਾ ਵੀ ਨਹੀਂ ਗਾ।
ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂਈ ਆ ਜੀ, ਤੜਕੇ ਸੂਈ ਆ, ਜੇਰ ਪ੍ਰੋਪਰ ਡਨ ਆ। 3 3.5 ਕਿਲੋ ਬਾਈ ਦੱਸਦਾ ਬੋਲਾ ਕੱਢਿਆ ਹੋਇਆ ਵੇ। ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ। ਪਲੂਣ ਦਾ 13-14 ਕਿਲੋ ਦਿੱਤਾ ਵਾ ਬਾਈ ਕਹਿੰਦਾ, 13 14 15 ਦੀ ਉਮੀਦ ਆ।
ਠੰਡੀ ਸੀਲ ਦਾ ਕੋਈ ਅੰਤ ਨਹੀਂ ਬਾਈ, ਬੱਚਾ ਛੱਡ ਨਾ ਛੱਡ, ਕਿੱਥੇ ਮਰਜ਼ੀ ਬਹਿ ਜਾ, ਕੋਈ ਚੱਕਰ ਵਾਲੀ ਗੱਲ ਨਹੀਂ ਵੀ ਐਂ ਕੋਈ ਲੱਤ ਛੱਡ ਵਾਲਾ ਕੰਮ ਆ ਜਾਂ ਕੋਈ ਹੋਰ ਆ।
ਪੂਰੀ ਠੰਡੀ ਆ। ਲਓ ਜੀ, ਚੈੱਕ ਕਰੋ, ਠੰਡੀ ਸੀਲ ਦਾ ਅੰਤ ਕੋਈ ਨਹੀਂ। ਬਾਕੀ ਕੱਦ ਕਾਠ ਚੰਗਾ ਜੀ, ਵਜਨ ਚੰਗਾ, ਦੁੱਧ ਦੇਣ ਦਾ ਹੱਕ ਵੀ ਆ ਵੀਰੇ। ਮੋੜ ਲਿਆ ਜੀ।
14-15 ਕਿਲੋ ਆ ਵੀਰੇ, ਗਾਰੰਟੀ ਵਾਲਾ ਕੰਮ ਹੋਊ। 14-15 ਕਿਲੋ ਗਾਂ ਡਿੱਗਦੀ ਨਹੀਂ, ਪਰ ਬੰਦਾ ਸੇਵਾ ਵਾਲਾ ਹੋਵੇ, ਜਾ ਕੇ ਤੂੜੀ ਤੇ ਬੰਦ ਹੋਵੇ, ਫੇਰ ਨਹੀਂ ਦੇਣਾ।
ਸਹੀ ਗੱਲ ਹੈ, ਫੇਰ ਤਾਂ ਬਈ ਕਿੱਥੇ ਦੇਣਾ ਹੈਗਾ। ਦੁੱਧ ਸੇਵਾ ਦਾ ਹੀ ਹੁੰਦਾ। ਬਾਕੀ ਥੋੜਾ ਜਿਹਾ ਅੰਗ ਕ੍ਰੋਸ ਆ ਜਾਂਦਾ ਜੀ, ਫੈਟ ਚੰਗੀ ਆ ਜੀ ਤੇ ਗਰਮੀ ਘੱਟ ਮਨਾਊਗੀ। ਹਵਾਨਾ ਸੋਹਣਾ ਗੁਲਾਬੀ ਹਵਾਨਾ ਸੋਹਣਾ, ਕੱਲਾ ਕੱਲਾ ਥਣ ਨਿਖੜਵਾਂ, ਹੱਥੀਂ ਚਵਾਈ ਵਾਲਾ।
ਖਾਣ ਪੀਣ ਦੀ ਚਾਰੂ, ਇੰਨੀਆਂ ਗੱਲਾਂ ਛੱਡ ਦੇ, ਬੜ ਬੜ ਖਾਂਦੀ ਆ।
ਠੀਕ ਆ ਜੀ। ਡਿਮਾਂਡ ਵੀਰੇ ਇਹਦੀ?
ਡਿਮਾਂਡ ਤਾਂ ਵੀਰੇ ਜਿੰਨੀ ਮਰਜ਼ੀ ਕਰੀ ਜਾਗੇ, ਆਪਾਂ 50 ਚੋਂ ਮਾਣ ਤਾਨ ਕਰ ਦਾਂਗੇ ਵੀਰੇ।
ਠੀਕ ਹੈ, ਜਮਾ ਜਾਇਜ਼ ਡਿਮਾਂਡ ਆ ਜੀ। ਬਾਈ ਕਹਿੰਦਾ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ, 50,000 ਚੋਂ ਮਾਣ ਤਾਣ ਕਰ ਦਾਂਗੇ ਜੀ, ਜਿਹਨੂੰ ਪਸੰਦ ਆਊਗੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ।
ਪਰ ਚਵਾਈ ਚੂਈ ਦੇ ਅੰਤ ਮੁੱਕੇ ਪਿਆ ਬਈ, ਐ ਨੀ ਕੋਈ ਚੱਕਰ ਵੀ, ਚਵਾਈ ਚੂਈ ਦੇ ਅੰਤ ਮੁੱਕੇ ਪਿਆ।
ਸਹੀ ਗੱਲ, ਠੰਡੀ ਸੀਲ ਦੀ ਆ, ਨਿਆਣਾ ਪਾਉਣਾ ਪਾ ਲਿਓ, ਨਹੀਂ ਪਾਉਣਾ ਨਾ ਪਾਇਓ, ਉਹ ਤੁਹਾਡੀ ਇੱਛਾ।
ਜਿੱਥੇ ਮਰਜ਼ੀ ਬਹਿ ਕੇ ਬਈ ਧਾਰਾਂ ਮਾਰੀ ਆ।
ਪੂਰੀ ਮੋਟੀ ਚਵਾਈ ਆ, ਦੇਖ ਸਕਦੇ ਹੋ ਤੁਸੀਂ।
50,000 ਰੁਪਏ ਚੋਂ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ ਜੀ। ਜਿਹਨੂੰ ਪਸੰਦ ਆਊਗੀ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ।
ਬਾਈ ਮੂੰਹ ਮੱਥੇ ਦੀ ਬਾਹਲੀ ਜ਼ਿਆਦਾ ਸੁਨੱਖੀ ਆ। ਮੂੰਹ ਦਿਖਾ ਦੇ, ਮੂੰਹ ਮੱਥਾ ਦਿਖਾ ਦੇ, ਬਾਹਲੀ ਸੁਨੱਖੀ ਆ।
ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ।
ਬਾਕੀ ਤੋਰੇ ਤੂਰੇ ਦੀ ਬਾਹਲੀ ਸੁੱਧ ਆ।
ਸੋਹਣਾ ਕੰਨ ਆ ਜੀ।
ਜਮਾ ਗਿੱਲਾ, ਜਮਾ ਜਮਾ ਕੱਚਾ।
ਬੱਚੇ ਦਾ ਨਾੜੂਆ ਤੁਸੀਂ ਦੇਖ ਸਕਦੇ ਹੋ, ਗਿੱਲਾ ਨਾੜੂਆ ਜੀ, ਤਾਜ਼ਾ ਕੱਚਾ ਨਾੜੂਆ। 2 ਨੰਬਰ ਬਾਈ ਤੋਹਫਾ ਜਰਸੀ ਦਾ। ਹਾਈਟ ਚੈੱਕ ਕਰੋ ਜੇ HF ਦੇ ਆਪਾਂ ਬਰੋਬਰ ਕਰਕੇ ਤਾਂ ਜਮਾ ਕੱਦ ਬਰੋਬਰ ਦਾ ਆਉਣਾ।
ਬਾਈ ਮੇਰਾ ਕੱਦ 6 ਫੁੱਟ ਆ, ਵੇਲਾ ਮੇਰੇ ਕਿੱਥੋਂ ਤੱਕ ਆਉਂਦੀ ਆ।
ਸੂਆ ਵੀਰੇ ਸਹੀ ਗੱਲ ਹੈ ਜੀ। ਸੂਆ ਬਾਈ ਕਿੰਨਵਾਂ?
ਸੂਆ ਵੀਰੇ ਪਲੂਣ ਆ, ਚਾਰ ਦੰਦ, ਬੱਚਾ ਹੀ ਆ।
ਦੰਦੋ ਜੀ? ਬੱਚਾ ਹੀ ਆ। ਕਦੋਂ ਸੂਈ ਆ ਜੀ?
ਇਹ ਵੀਰੇ ਕੱਲ ਸ਼ਾਮ ਨੂੰ ਸੀ 4 ਵਜੇ।
ਜੇਰ ਡਨ ਆ ਜੀ।
ਜੇਰ ਡਨ ਤੇ।
ਬੱਚਾ ਕੀ ਦਿੱਤਾ?
ਬੱਚਾ ਵੀਰੇ ਵੱਛੀ ਆਪਦੇ ਨਾਲੋਂ ਵੀ ਨਜਾਇਜ਼ ਚੰਗੀ ਆ।
ਪੂਰੀ ਟੌਪ ਦੀ ਵੱਛੀ ਆ, ਚੈੱਕ ਕਰ ਸਕਦੇ ਹੋ ਤੁਸੀਂ।
ਆਪਦੇ ਨਾਲੋਂ ਵੀ ਨਜਾਇਜ਼ ਚੰਗੀ ਆ। ਝੋਲੀ ਝੋਲੀ ਦਿਖਾ ਦੇ।
ਲਓ ਜੀ, ਝੋਲੀ ਝੋਲੀ ਤੁਹਾਨੂੰ ਦਿਖਾ ਦਿੰਨੇ ਆ ਜੀ, ਬਹੁਤ ਸੋਹਣੀ।
ਲੈ।
ਬਸ ਕੋਈ ਨੀ ਵੀਰੇ, ਛੱਡ ਦੇ। ਫੇਸ ਕੁਆਲਿਟੀ ਸੋਹਣੀ ਆ, ਪੂਰੀ ਟੌਪ ਦੀ ਆਪ ਆ ਜੀ, ਟੌਪ ਦਾ ਮਗਰ ਬੱਚਾ ਦਿੱਤਾ ਜੀ। ਸ਼ਾਮ ਨੂੰ ਸੂਈ ਸੀਗੀ ਜੀ। ਕਿੰਨੀਆਂ ਚਵਾਈਆਂ ਹੋ ਗਈਆਂ ਬਾਈ ਇਹਦੇ?
ਵੀਰੇ ਕੱਲ ਸ਼ਾਮ ਨੂੰ ਬੱਚਾ ਬੱਚਾ ਥੋੜਾ ਚੋਇਆ ਸੀਗਾ, ਤੜਕੇ ਕੱਢਿਆ 5-6 ਕਿਲੋ ਬੋਲਾ ਬੱਚਾ ਦੇ ਕੇ।
ਠੀਕ ਠੀਕ ਹੈ ਬਾਈ। ਥਣਾਂ ਦੀ ਡਨ ਆ ਜੀ।
ਥਣਾਂ ਦੀ ਵੀਰੇ ਗਾਰੰਟੀ, ਸਾਰੀਆਂ ਦੀ ਗਾਰੰਟੀ ਹੋਣਾ ਜੀ।
ਕਿੰਨਾ ਬਾਜੂ ਦੁੱਧ ਜੀ?
ਦੁੱਧ ਵੀਰੇ 20 ਕਿਲੋ ਇਹਨੂੰ ਕੀ ਕਹਿੰਦਾ, 20 ਕਿਲੋ ਪਾਉਣਾ ਚਾਹੀਦਾ ਏਡੀ ਵੱਛੀ ਨੂੰ।
ਹੱਕ ਆ ਵੀਰ। ਥਣ ਕੱਲਾ ਕੱਲਾ ਨਿਖੜਵਾ ਪਲੂਣ ਆ ਜੀ। ਮੂੰਹ ਤੋਂ ਚਾਰ ਦੰਦ ਆ।
ਧਾਰਾਂ ਇਹਦੀਆਂ ਮਾਰ
ਬਾਕੀ ਸੀਲ ਸਲੱਗ ਬਾਈ ਪੂਰੀ ਆ ਜੀ।
ਪੂਰੀ ਪੂਰੀ ਵੀਰੇ, ਮੈਂ ਪਾ ਪਾ।
ਲਓ ਜੀ, ਧਾਰਾਂ ਮਾਰ ਕੇ ਤੁਹਾਨੂੰ ਚੈੱਕ ਕਰਾ ਦਿੰਦੇ ਆ। ਓਕੇ ਓਕੇ, ਬਸ ਮੂਹਰਲਿਆਂ ਚ ਮਾਰ ਦੇ।
ਚਵਾਈ ਤਾਂ ਵੀਰੇ ਬਾਹਲੀ ਮੋਟੀ ਮੋਟੀ ਲੱਗੀ ਆ।
ਓਕੇ ਜੀ, ਓਕੇ। ਥਣਾਂ ਦੀ ਓਕੇ ਆ, ਤੁਹਾਨੂੰ ਧਾਰਾਂ ਮਾਰ ਕੇ ਚੈੱਕ ਕਰਵਾ ਹੀ ਦਿੱਤਾ ਜੀ। ਹਵਾਨਾ ਸੋਹਣਾ, ਫੈਕਸ ਆਰਡਰ ਦੀ ਆ ਜੀ। ਬਾਈ ਦੱਸਦਾ 20 ਕਿਲੋ ਦੇਣ ਦਾ ਹੱਕ ਆ ਜੀ। ਦੋ ਚਵਾਈਆਂ ਹੋ ਗਈਆਂ, ਤੜਕੇ 5-6 ਕਿਲੋ ਕੱਢਿਆ ਸੀਗਾ, ਸ਼ਾਮ ਨੂੰ ਤਾਂ 2 2.5 3 ਕਿਲੋ ਹੀ ਕੱਢਿਆ ਗਾ। ਬੱਚਾ ਤੁਹਾਨੂੰ ਵੱਛੀ ਮਿਲ ਜਾਣੀ ਆ, ਉਹ ਵੀ ਪੂਰੀ ਟੌਪ ਦੀ, ਆਪ ਵੀ ਕਰਮ ਵਾਲੀ ਟੌਪ ਦੀ ਤੇ ਮਗਰ ਬੱਚਾ ਵੀ ਟੌਪ ਦਾ, ਕੋਈ ਛੋਟੀ ਨਾ ਸਮਝ ਲੈ, ਪੂਰਾ ਚੰਗਾ ਕੱਦ ਕਾਠ ਆ ਜੀ। ਮੂੰਹ ਤੋਂ ਚਾਰ ਦੰਦ ਆ।
ਆਹ ਓਰੀਜਨਲ ਪੰਜਾਬ ਵਾਲੀ ਆ ਵੀਰੇ, ਹੈ ਕੀ ਪੰਜਾਬ ਵਾਲੀ ਕਹਿੰਦਾ, ਓਰੀਜਨਲ ਆ ਪੰਜਾਬ ਵਾਲੀ।
ਸਹੀ ਗੱਲ ਹੈ, ਰੀਜਨਲ ਪੰਜਾਬ ਵਾਲੀ। ਹਵਾਨਾ ਦੇਖ ਸਕਦੇ ਹੋ, ਫੈਕਸ ਆਰਡਰ ਆ ਜੀ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਦੇਖ ਸਕਦੇ ਹੋ। 20 ਕਿਲੋ ਦੇਣ ਦਾ ਵੀਰੇ ਹੱਕ ਵੀ ਆ, ਕੋਈ ਬਾਹਲਾ ਨਹੀਂ। ਥੋੜਾ ਜਿਹਾ ਕੈਮਰੇ ਤੋਂ ਡਰਦੇ ਜੀ ਪਸ਼ੂ, ਮੋੜ ਲਏ।
ਨਾ ਨਾ, ਊਂ ਹੀ ਡਰਦੀ ਆ, ਕੋਈ ਚੱਕਰ ਵਾਲੀ ਗੱਲ ਨਹੀਂ ਐ ਨੀ।
ਚੈੱਕ ਕਰੋ, ਥਣਾਂ ਦੇ ਸਾਈਜ਼ ਪੂਰੇ ਸੋਹਣੇ, ਐਨ ਮੰਜੇ ਦੇ ਪਾਵੇ ਵਾਂਗੂ ਖੜੇ ਆ ਜੀ। ਮੋੜ ਲਈ ਵੀਰ। ਹੱਕ ਹਵਾਨਾ ਚੈੱਕ ਕਰ ਸਕਦੇ ਹੋ, ਪੂਰਾ ਫਿਕਸ ਆਰਡਰ। ਇਹਦੀ ਕੀ ਡਿਮਾਂਡ ਆ ਵੀਰੇ ਜਾਇਜ਼ ਜੀ ਜਮਾ?
ਇਹ ਵੀਰੇ ਹੋਰ ਕਿਸੇ ਕੋਲ ਦੀ 75 ਹੀ ਮੰਗਦਾ ਦਾ।
ਹਾਂਜੀ,
ਆਪਾਂ ਵੀਰੇ 65,000 ਚ ਮਾਣ ਤਾਨ ਕਰ ਦਾਂਗੇ।
ਜਮਾ ਜਾਇਜ਼ ਡਿਮਾਂਡ ਕੀਤੀ ਹੈ। ਗੱਲ ਬਾਈ ਦੀ ਸਹੀ ਹੈ ਜੀ, ਕਿਸੇ ਹੋਰ ਕੋਲ ਹੁੰਦੀ ਤਾਂ ਮੁੱਲ ਇਹਦਾ ਕੋਈ ਹੋਰ ਹੀ ਹੋਣਾ ਸੀਗਾ।
ਬਾਈ ਹੋਰ ਕਿਸੇ ਕੋਲ 75 ਮੰਗਦਾ।
ਹੁਣ 65,000 ਚੋਂ ਮਾਣ ਤਾਨ ਹੋ ਜੂ, ਬਸ ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ।
65,000 ਰੁਪਏ ਚੋਂ ਮਾਣ ਤਾਣ ਹੋ ਜਾਊਗਾ ਜੀ।
ਬਾਈ ਲੇਵਾ ਲੂਵਾ ਦਿਖਾ ਦੇ, ਅੰਤ ਮੁੱਕੇ ਪਿਆ।
ਜਿਹਨੂੰ ਪਸੰਦ ਆਊਗੀ ਨੰਬਰ ਸਕਰੀਨ ਤੇ ਚੱਲਦਾ ਰਹਿਣਾ ਜੀ। ਹਜੇ ਬੋਲਾ ਕੱਢਿਆ ਹੋਇਆ ਵਾ ਜੀ ਤੇ ਫਸਿਆ ਪਿਆ ਪੂਰਾ ਹਵਾਨਾ। ਅੱਗੇ ਵੀਰੇ 3 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਵੀ ਵੀਰੇ ਜਰਸੀ ਆ।
ਠੀਕ ਹੈ ਜੀ, ਸੂਆ ਕਿੰਨਵਾਂ ਜੀ?
ਸੂਆ ਵੀਰੇ ਦੂਜਾ ਸੂਣਾ ਨੇ।
ਦੂਜਾ ਸੂੰਦੀ ਆ, ਦਿਨ ਕਿੰਨੇ ਲੈਂਦੀ ਹੈ ਜੀ?
ਦਿਨ ਵੀਰੇ ਲੈ ਜੂ 5 ਤੋਂ 4।
ਕਿੰਨਾ ਭਾਜੀ ਦੁੱਧ ਜੀ?
ਦੁੱਧ ਵੀਰੇ 18 ਕਿਲੋ ਤਾਂ ਪਲਾਉਂਦੇ।
ਸੂਆ ਦੂਜਾ ਪਿਆ, ਠੀਕ ਹੈ ਜੀ।
ਹਾਂਜੀ, ਦੰਦੋਂ ਜਵਾਨ ਆ ਵੀਰੇ,
ਦੰਦੋਂ ਤਾਂ ਨਹੀਂ ਚੈੱਕ ਕੀਤੀ? ਠੀਕ ਆ ਬਾਈ। ਜੇ ਹਾਈਟ ਦੀ ਗੱਲ ਕਰਕੇ ਬਾਈ ਇੱਕੋ ਜਿਹੀ ਹੀ ਆ, ਪੂਰੇ ਚੰਗੇ ਕੱਦ ਕਾਠ ਵਾਲੀਆਂ, ਇਹਨੂੰ ਵੀ ਬਾਹਰ।
ਇੱਕੋ ਜਿਹੇ ਆ ਵੀਰੇ, ਪੂਰਾ ਫੁੱਲ ਵੱਡਾ ਕਰਦਾ ਬਾਈ, ਛੋਟਾ ਨਹੀਂ ਆ।
ਸਹੀ ਗੱਲ ਹੈ, ਛੋਟਾ ਨਾ ਕੋਈ ਮੰਨ ਕੇ ਆ ਜੇ ਐਵੇਂ। ਥਣਾਂ ਦੇ ਸਾਈਜ਼ ਵੀ ਸੋਹਣੇ, ਗੈਪ ਤੇ ਲੱਗੇ ਵੇ, ਹੱਥੀ ਚਵਾਈ ਵਾਲਾ ਥਣ ਆ ਜੀ। ਫੇਸ ਕੁਆਲਿਟੀ ਚੈੱਕ ਕਰ ਲਓ। ਠੰਡੀ ਸੀਲ ਦਾ ਅੰਤ ਕੋਈ ਨਹੀਂ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ। 5-4 ਦਿਨ ਹਜੇ ਡੇਟ ਮੁਤਾਬਕ ਲੈ ਜੂਗੀ ਜੀ। ਹਵਾਨਾ ਸੋਹਣਾ, ਬਲ ਢਿੱਲਾਂ ਬਹੁਤ ਪਈਆਂ ਨੇ ਜੀ ਹਵਾਨੇ 'ਚ।
ਉਹ ਬਣ ਕੇ ਸੂ ਵੀਰੇ, ਐ ਨਹੀਂ ਸੂੰਦੀ। ਲੇਵੇ ਦੇ ਨਾੜਾਂ ਨੂੜਾਂ ਦਿਖਾ ਦੇ ਇੱਧਰ ਦੀ।
ਸਹੀ ਗੱਲ ਆ ਜੀ, ਚੈੱਕ ਕਰ ਸਕਦੇ ਹੋ।
ਲੋਲੀ ਪੋਲੀ ਆ, ਕੱਚੀ ਆ ਉਹਦਾ ਬਸ।
ਕੱਲੀ ਕੱਚੀ ਕੱਚੀ ਆ ਜੀ। ਹਵਾਨਾ ਸੋਹਣਾ, ਬਲ ਢਿੱਲਾਂ ਬਹੁਤ ਨੇ।
ਸੂ ਤੱਕ ਜਿੱਦਾਂ ਸੂਪ ਹੀ ਸੂ ਤੱਕ ਲੇਵਾ ਲਾ ਕੇ ਸੂ ਗਈ, ਐ ਨਹੀਂ ਸੂੰਦੀ
ਸਹੀ ਗੱਲ ਆ ਜੀ, ਚੈੱਕ ਕਰ ਸਕਦੇ ਹੋ। ਲੈ ਚੱਲੀ ਵੀਰ ਇੱਧਰ ਨੂੰ। ਬਾਕੀ ਸ਼ਾਈਨਿੰਗ ਵਾਲੀ ਸਕੈਨ ਆ, ਕੱਦ ਕਾਠ ਵੱਡਾ, ਕੋਈ ਛੋਟਾ ਨਾ ਮੰਨ ਕੇ ਆਜੋ। ਹਵਾਨਾ ਜਿੰਨਾ ਬੈਕ ਨੂੰ ਆ ਓਨਾ ਹੀ ਅੱਗੇ ਨੂੰ ਆ ਜੀ।
ਬਾਈ। ਧੁੰਮੀ ਤੋਂ ਸਟਾਰਟ ਹੁੰਦਾ।
ਸਹੀ ਗੱਲ ਆ ਜੀ, ਪੂਰਾ ਧੁੰਨੀ ਤੋਂ ਸਟਾਰਟ ਹੋ ਕੇ ਬੈਕ ਸਾਈਡ ਨੂੰ ਚੰਗਾ ਕੱਢੂ। 17-18 ਕਿਲੋ ਦੁੱਧ ਕੋਈ ਬਾਹਲਾ ਨਹੀਂ, ਐਡੀ ਗਾਂ ਨੂੰ ਹੱਕ ਆ ਵੀਰੇ ਦੇਣ ਦਾ।
ਬਹਿ ਜਾ ਜਿੱਥੇ
ਥਣ ਕੱਲਾ ਕੱਲਾ ਹੱਥੀ ਚਵਾਈ ਵਾਲਾ, ਕੋਈ ਜੁੜਦਾ ਨਹੀਂ ਭੁੜਦਾ ਭਿੜਦਾ ਨੀਗਾ, ਫੋੜ ਨਹੀਂ ਸ਼ਾਂਖ ਨਹੀਂ ਕੋਈ, ਐਨ ਕੱਲਾ ਕੱਲਾ ਥਣ ਚੈੱਕ ਕਰ ਸਕਦੇ ਹੋ ਤੁਸੀਂ।
ਮਰਜ਼ੀ ਬਹਿ ਜਾ
ਮੋੜ ਲਈ ਵੀਰ ਇਹਨਾਂ ਨੂੰ। ਇਹਦੀ ਜਮਾ ਜਾਇਜ਼ ਜੀ ਡਿਮਾਂਡ ਵੀਰੇ।
ਵੀਰੇ। ਮੁੱਲ ਤਾਂ ਫੇਰ ਉਹੀ ਗੱਲ, ਕਿਸੇ ਕੋਲ ਹੋਰ ਨਹੀਂ ਭਾਈ 70 72 ਮੰਗੀ ਜਾਂਦਾ, ਵਿਕ ਵੀ ਜਾਣੀ ਸੀ, ਇਹ ਨਹੀਂ ਗੱਲ, ਪਰ ਆਪਣਾ ਲੈਣ ਦੇਣ ਵਾਲਾ ਕੰਮ ਹੈ ਵੀਰੇ, 60,000 ਚੋਂ ਮਾਣ ਤਾਣ ਕਰਾਂਗੇ, ਕਰ ਦਾਂਗੇ ਵੀਰੇ ਮਾਣ ਤਾਨ, ਕੋਈ ਚੱਕਰ ਨਹੀਂ।
ਹਾਂਜੀ, ਜੇ ਜੋੜਾ ਲੈ ਜੇ ਕੋਈ? ਠੀਕ ਆ ਜੀ, ਇਹਦਾ 60,000 ਰੁਪਇਆ ਡਿਮਾਂਡ ਆ। ਬਾਕੀ ਜੇ ਕੋਈ ਜੋੜਾ ਲੈ ਜੇ ਤਾਂ ਮਾਣ ਤਾਣ ਉਹਦੇ ਚੋਂ ਜ਼ਿਆਦਾ ਹੋ ਜਾਊਗਾ, ਜੇ ਕੱਲੀ ਕੱਲੀ ਲਊ ਤਾਂ ਥੋੜਾ ਹੋਊਗਾ ਮਾਣ ਤਾਣ। ਜਿਹਨੂੰ ਪਸੰਦ ਆਊਗੀ ਕਨੈਕਟ ਬਾਈ ਨਾਲ ਕਰ ਲਿਓ ਜੀ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲੂਗਾ ਜੀ। ਅੱਗੇ ਵੀਰੇ 4 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਦੂਜਾ ਸੂਆ ਸੂੰਦੀ ਆ।
ਠੀਕ ਆ ਜੀ, ਦਿਨ ਕਿੰਨੇ ਲੈਂਦੀ ਹੈ ਜੀ?
ਦਿਨ ਵੀਰੇ ਹੱਥ ਨੇ ਸੂਬੇ ਸਵੇਰੇ ਸੂਬੇ ਇੱਕ ਦਾ ਨਹੀਂ ਲਊਗੀ।
ਤਿਆਰੀਆਂ ਜੀ ਆ।
ਤਿਆਰੀਆਂ ਜੀ।
ਕਿੰਨਾ ਬਾਜੂ ਦੁੱਧ ਵੀਰੇ?
ਦੁੱਧ ਵੀਰੇ ਨੂੰ 17-18 ਕਿਲੋ ਦੇ ਹੀ ਦਊਗੀ
ਇਹਨਾਂ ਨਾਲੋਂ ਜੇ ਗੱਲ ਕਰਕੇ ਤਾਂ ਵੀਰੇ ਹਾਈਟ 'ਚ ਵੱਡੀ ਆ ਇਹ,
ਬਾਈ। ਇਹਨਾਂ ਨੂੰ ਗੱਠ ਉੱਚੀ ਹੋਊ, ਸਾਰੀਆਂ ਚੋਂ ਗੱਠ ਉੱਚੀ ਹੋਊ।
ਗੱਠ ਉੱਚੀ ਹੋਊਗੀ। ਤੇ ਬਾਕੀ ਬਾਈ ਕ੍ਰੋਸ ਅੰਗ ਆ ਜਾਂਦਾ ਜੀ,
ਕ੍ਰਾਸ ਆਂਗਾ ਵੀਰੇ, ਸਾਹੀਵਾਲ ਤੇ ਜਰਸੀ ਦਾ ਕ੍ਰਾਸ ਜਿਹਾ।
ਕ੍ਰੋਸ ਜਾ ਜੀ। ਬਾਹਰ ਨੂੰ ਲਿਆਈ ਵੀਰੇ। ਫਾਇਦਾ ਇਹ ਹੋ ਜਾਣਾ ਕਿ ਫੈਟ ਇਹਦੀ ਚੰਗੀ ਆਊਗੀ ਤੇ ਗਰਮੀ ਰਹਿਤ ਆਪਾਂ ਪੀਸ ਕਹਿ ਸਕਦੇ ਹਾਂ ਜੀ। ਕੁਆਲਿਟੀ ਬਹੁਤ ਆ ਜੀ, ਤਿਆਰੀ ਪੂਰੀ ਚੰਗੀ ਐਂਡ ਹਵਾਨਾ ਪੂਰਾ ਪਟਿਆ ਪਿਆ ਜੀ।
ਤਿਆਰੀ ਦਾ ਵੀਰੇ ਸੂਈ ਜੋ ਸੂਈ ਫਿੱਟ ਹੋ ਕੇ ਸੂਗੀ।
ਸਹੀ ਗੱਲ ਆ ਜੀ, ਐਨ ਹਜੇ ਵੀ ਫਸਿਆ ਪਿਆ ਤੇ ਜਿੱਦੇ ਕਰਮ ਵਾਲੀ ਸੂਈ
ਸੂਪ ਵੀਰੇ ਰਾਤ ਨੂੰ ਸੂਪੇ, ਆਥਣੇ ਸੂਪੇ ਸੂਪ ਪੂਗੀ।
ਠੀਕ ਆ, ਤਿਆਰੀਆਂ ਜੀ ਆ ਬਾਈ ਕਹਿੰਦਾ।
ਬਸ ਠੰਡੀ ਸੀਲ ਦਾ ਤੇਰਾ ਵੀ ਕੋਈ ਨਹੀਂਗਾ।
ਹੋਰ ਜਾਣੀ ਇੱਕ ਅੱਧਾ ਵੱਧ ਤੋਂ ਵੱਧ ਇੱਕ ਦਿਨ ਲਊਗੀ।
ਨਾ ਬਸ ਵੀਰੇ ਅੱਜ ਹੀ ਰਾਤ ਨੂੰ ਸੂਪੇ, ਤੜਕੇ ਸੂਪੇ, ਸ਼ਾਮ ਨੂੰ ਸੂਪੇ, ਸੂਗੀ ਜਾਣੀ ਅੱਜ।
ਠੀਕ ਹੈ ਜੀ, ਸੂਗੀ ਅੱਜ।
ਹਾਂ, ਐ ਨੀ ਕੋਈ ਚੱਕਰ ਵੀ ਲੱਤ ਮਾਰੂ ਛੜ ਮਾਰੂ।
ਬਾਕੀ ਚੈੱਕ ਕਰੋ, ਠੰਡੀ ਸੀਲ ਦਾ ਅੰਤ ਕੋਈ ਨਹੀਂ, ਥਣ ਐਨ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ, ਨੇੜੇ ਤੋਂ ਚੈੱਕ ਕਰ ਸਕਦੇ ਹੋ ਜੀ ਤੁਸੀਂ।
ਹੂੰ, ਐ ਨੀ ਕੋਈ ਚੱਕਰ।
ਬਾਕੀ ਫੇਸ ਕੁਆਲਿਟੀ ਸੋਹਣੀ ਆ ਬਾਈ, ਜਿਹਨੇ ਘਰੇ ਰੱਖਣੀ ਆ ਉਹਨਾਂ ਲਈ ਤਾਂ ਤੋਹਫਾ ਹੀ ਆ।
ਬਾਈ 2 ਲੱਖ ਵਾਲੀ ਮੈਂਹ ਨਾਲੋਂ ਚੰਗੀ ਹੋਊ।
ਸਹੀ ਗੱਲ ਆ ਜੀ। ਇਹਦੀ ਡਿਮਾਂਡ ਜਮਾਂ ਜਾਇਜ਼
ਤੇ ਵੀਰੇ 60 ਚ ਦੋ ਛੱਡ ਦਾਂਗੇ ਬਸ।
58,000। ਠੀਕ ਹੈ, ਜਮਾਂ ਜਾਇਜ਼ ਡਿਮਾਂਡ ਆ। ਬਾਈ ਕਹਿੰਦਾ 60,000 ਤੋਂ 2000 ਰੁਪਿਆ ਲੈਸ ਕਰ ਦਾਂਗੇ ਜੀ। ਬਾਕੀ ਥਣ ਕੱਲਾ ਕੱਲਾ ਨਿਖੜਵਾ, ਕੁਆਲਿਟੀ ਵਾਈਜ਼ ਪੂਰੀ ਚੰਗੀ ਆ, ਸ਼ਾਈਨਿੰਗ ਵਾਲੀ ਸਕਿਨ ਆ, ਕਿਸੇ ਸੇਵਾ ਵਾਲੇ ਘਰੋਂ ਆਈ ਵੀ ਆ ਜੀ। ਕੁਆਲਿਟੀ ਬਹੁਤ ਜ਼ਿਆਦਾ ਜੀ, ਮੱਝਾਂ ਦੇ ਮੁਕਾਬਲੇ ਦੁੱਧ ਇਹਨਾਂ ਦਾ ਚੰਗਾ ਹੁੰਦਾ, ਫੈਟ ਚੰਗੀ ਆਉਂਦੀ ਆ ਜੀ। ਤੇ ਬਾਕੀ ਗਰਮੀ ਗੁਰਮੀ ਕਰਮ ਵਾਲੀਆਂ ਮਨਾਉਂਦੀਆਂ ਨੇ। 58,000 ਡਿਮਾਂਡ ਆ ਜੀ, ਬਾਕੀ ਲੈਸ ਉਹਦੇ ਚ ਹੋ ਜਾਊਗਾ। ਜਿਹਨੂੰ ਪਸੰਦ ਆਊਗੀ ਕਨੈਕਟ ਬਾਈ ਨਾਲ ਕਰ ਸਕਦੇ ਆ ਜੀ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹੂਗਾ। ਧੰਨਵਾਦ।